ਇਹ ਤਾਂ ਇਹਨਾਂ ਕੁਛ 2-2.5 ਸਾਲ ਹੋ ਗਏ ਉਹਨੇ ਨਾ ਸ਼ੁਭਦੀਪ ਦੇ ਹੁੰਦੇ ਆ ਉਹਦੇ ਗਾਣੇ ਚੋਰੀ ਕੀਤੇ ਸੀ ਜਿਹੜੇ ਮੁੰਡਿਆਂ ਦੇ ਨਾਲ ਕੰਮ ਕਰਦੇ ਸੀ ਤਨਵਰ ਗਰੇਵਾਲ ਇਹ ਜਸਵਿੰਦਰ ਸਿੰਘ ਤੇ ਇੱਕ ਦੋ ਮੁੰਡੇ ਸਾਡੇ ਪਿੰਡੋਂ ਹੀ ਆ ਉਹਨਾਂ ਨੇ ਇੱਕ ਹੋਕਮਾਫ ਨਾਂ ਦੀ ਕੰਪਨੀ ਬਣਾ ਕੇ ਮੇਰੇ ਬੇਟੇ ਦੇ 47 ਗਾਣੇ ਲੀਕ ਕਰਨ ਦਾ ਸੋਸ਼ਲ ਮੀਡੀਆ ਦੇ ਉੱਤੇ ਇਸ਼ਤਿਹਾਰ ਦਿੱਤਾ ਸੀ ਤੇ ਉਹਨਾਂ ਨੇ ਉਹ ਉਹਦੀ ਸ਼ੁਰੂਆਤ ਵਜੋਂ ਅਲਚੈਪੋ ਉਹਨਾਂ ਦਾ ਗਾਣਾ ਇੱਕ ਹੈ ਜਿਹੜਾ ਉਹ ਲੀਕ ਵੀ ਕਰਤਾ ਸੀ ਜਿਹੜੇ ਨਾਮ ਦਾ ਗਾਣਾ ਅਲਚੈਪੋ ਅੱਛਾ ਜੀ ਤਾਂ ਜਦੋਂ ਉਦੋਂ ਅਸੀਂ ਮੈਂ ਕੁਦਰਤੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਲਈ ਇੱਥੇ ਆਈ ਸੀਗੇ ਗੁਰੂ ਘਰ ਤਾਂ ਜਦੋਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਉਦੋਂ ਇੱਥੇ ਇੱਕ ਕੰਪਲੇਂਟ ਫਾਈਲ ਕੀਤੀ ਸੀ ਉਦੋਂ ਬਾਅਦ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ ਇੱਕ ਦੋ ਜਮਾਨਤਾਂ ਲੈ ਕੇ ਭੱਜ ਗਏ ਇੱਕ ਦੋ ਪੇਸ਼ ਹੀ ਨਹੀਂ ਹੋਏ ਕਿ ਕੈਨੇਡਾ ਕੋਲ ਬੈਠਾ ਜਿਹੜਾ ਕਨਵਰਸ ਕਰਵਾਉਂਦਾ ਉਹ ਕੈਨੇਡਾ ਬੈਠਾ ਹੈ ਜਗਤਾਰ ਸਿੰਘ ਆਲਰੇਡੀ ਉਹਦੀ ਐਲਓਸੀ ਜਾਰੀ ਹੋਈ ਸੀ ਉਹ ਦੁਬਈ ਜਾਣ ਲੱਗਾ ਅਰੈਸਟ ਹੋ ਗਿਆ ਸੀਗਾ ਤੇ ਦੋ ਜਣੇ ਮੇਰੇ ਖਿਲਾਫ ਜ਼ਮਾਨਤ ਤੇ ਬਾਹਰ ਨੇ ਉਹ ਕੇਸ ਬਲ ਮੇਥੋਂ ਪੂਰਾ ਧਿਆਨ ਨਹੀਂ ਦਿੱਤਾ ਕਿ ਮੈਂ ਅੱਜ ਉਸੇ ਦੇ ਸੰਬੰਧ ਚ ਆਪਣੇ ਜਿਹੜੇ ਬਿਆਨ ਦਰਜ ਕਰਾਉਣ ਆਇਆ ਸੀਗਾ ਇਥੇ ਨਾ ਮਾਂਜੋਗ ਅਦਾਲਤ ਦੇ ਵਿੱਚ ਮੋੜੀ ਗਵਾਹੀ ਹੋ ਗਈ ਯਾਰ ਤੇ ਨਹੀਂ ਗਵਾਹੀ ਨਹੀਂ ਸੀ ਰਾਜੀ ਇਹ ਗਵਾਹੀ ਸਿਰਫ ਇੰਨੀ ਸੀ ਵੀ ਉਹ ਉਹਨਾਂ ਨੂੰ ਲੱਗਦਾ ਸੀ ਵੀ ਕੇਸ ਰੁਕ ਰਿਹਾ ਹੈ ਨਾ ਤਾਂ ਮੇਥੋਂ ਪਹੁੰਚੇਗਾ ਕਿਉਂਕਿ ਮੈਂ ਉਧਰ ਉਲਝ ਗਿਆ ਆਪਣੇ ਕੇਸ ਦੇ ਵਿੱਚ ਤਾਂ ਮੈਂ ਹੁਣ ਦੇ ਚਸਪੀ ਲਈ ਆਪੇ ਕੇਸ ਨੂੰ ਅਦਾਲਤ ਦਾ ਸਹਿਯੋਗ ਕਰਾਂਗੇ ਜਿਵੇਂ ਜਿਵੇਂ ਕੋਈ ਸੰਬਨ ਆਉਂਦਾ ਹੈ ਜਾਂ ਉਹਦੇ ਤੇ ਅੱਗੇ ਜੋ ਕਰ ਰਹੀ ਹੁੰਦੀ ਹੈ ਉਹ ਬੰਦੀ ਕਾਰਵਾਈ ਕਰਾਂਗੇ ਜਿਹੜੇ ਗਾਣੇ ਜੋ ਲੀਕ ਕੀਤੇ ਐ ਤੁਹਾਨੂੰ ਕੀ ਲੱਗਦਾ ਹੈ ਉੱਤੇ ਕਿਹੋ ਜੀ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਐਸ ਵੀ ਮੇਰਾ ਜੱਜ ਸਾਹਿਬ ਨੂੰ ਇਹ ਗੱਲ ਦੱਸਣ ਦਾ ਫਰਜ਼ ਬਣਦਾ ਸੀ ਵੀ ਇਹੀ ਵਿਅਕਤੀ ਨੇ ਜੇ ਇਹਨਾਂ ਨੇ ਕੌਨਸਪੀਰੇਸੀ ਦੇ ਅਧੀਨ ਪਹਿਲਾ ਰੰਜਿਸ਼ ਰੱਖੀ ਉਸੇ ਰੰਜਿਸ਼ ਨੂੰ ਪਹਿਲਾਂ ਸਾਡੇ ਜਿਹੜਾ ਉਹਦਾ ਕੈਰੀਅਰ ਸੀ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਫਿਰ ਉਹਨੂੰ ਫਿਜ਼ੀਕਲ ਖਤਮ ਕਰਵਾਤਾ ਇਹ ਪਹਿਲਾਂ ਵੀ ਸਾਡੇ ਦੁਸ਼ਮਣ ਸੀ ਇਹ ਅੱਜ ਵੀ ਸਾਡੇ ਦੁਸ਼ਮਣ ਨੇ ਔਰ ਬੇਟੇ ਨੇ ਤਾਂ ਦੁਨੀਆ ਤੋਂ ਵਿਦਾ ਕਰ ਹੀ ਚੁੱਕੇ ਠੀਕ ਹੈ ਤਾਂ ਵੀ ਇਹਨਾਂ ਦੇ ਨਾਲ ਕੋਈ ਨਰਮੀ ਨਾ ਵਰਤੀ ਜਾਵੇ ਇਹਨਾਂ ਨੂੰ ਜੋ ਵੀ ਕਾਨੂੰਨ ਦੇ ਮਤਲਬਕ ਬਣਦੀ ਸਜ਼ਾ ਜਰੂਰ ਠੀਕ ਜੀ ਕਿ ਸਿੱਧੂ ਪਾਜੀ ਦਾ ਸਾਡੇ ਵਿਚਕਾਰ ਨਹੀਂ ਰਿਹਾ ਪਰ ਉਹਨਾਂ ਦੇ ਜੋ ਪ੍ਰਸ਼ੰਸਕ ਨੇ ਜਾਂ ਉਹਨਾਂ ਨੂੰ ਪਿਆਰ ਕਰਨ ਵਾਲੇ ਨੇ ਉਹ ਤੁਹਾਨੂੰ ਬਹੁਤ ਜ਼ਿਆਦਾ ਅੱਜ ਪਿਆਰ ਕਰਦੇ ਆ ਨਵੇਂ ਗਾਣਿਆਂ ਨੂੰ ਲੈ ਕੇ ਕਿਸ ਤਰ੍ਹਾਂ ਤੁਹਾਡੇ ਕੋਲ ਗਾਣੇ ਪਏ ਹੋਏ ਨੇ ਤੇ ਕਦੋਂ-ਕਦੋਂ ਰਿਲੀਜ਼ ਕਰੋਗੇ ਤੁਹਾਡੇ ਸਾਹਮਣੇ ਆਸੀ ਉਹਨਾਂ ਦੇ 6-7 ਗਾਣੇ ਉਹਨਾਂ ਦੇ ਜਾਂਨ ਤੋਂ ਬਾਅਦ ਕਰ ਚੁੱਕੇ ਆਂ ਅਸੀਂ ਬੈਕ ਟੂ ਬੈਕ ਉਹਨਾਂ ਦੇ ਗਾਣੇ ਛੱੜਦੇ ਰਵਾਂਗੇ ਕੁਝ ਕੰਪਲੀਟ ਪਏ ਨੇ ਕੁਝ ਹਾਲੇ ਤਿਆਰ ਕਰਨ ਵਾਲੇ ਵੀ ਨੇ ਥੋੜਾ ਬਹੁਤ ਬਾਕੀ ਆ ਕਿਸੇ ਦਾ ਥੋੜਾ ਮਿਊਜ਼ਿਕ 'ਚ ਕਮੀ ਆ ਕੋਈ ਮਤਲਬ ਸਾਡੇ ਕੋਲੇ ਕਾਫੀ ਮੈਟਰ ਪਿਆ ਹੈ ਹਲੇ ਕਿੰਨੇ ਕਾਣੇ ਤੇ ਸਰ ਜੇ ਮੈਂ ਅਗਤ ਗਿਣਤੀ ਕਹਾਂ ਤਾਂ ਸ਼ਾਇਦ ਮੈਂ ਪਰ ਕਾਫੀ ਪਏ ਆਪਾਂ ਲੰਬਾ ਸਮਾਂ ਮਾਰਕੀਟ ਤੋਂ ਬਾਹਰ ਜਾਣ ਵਾਲੇ ਨਹੀਂ ਹੈਗੇ ਬਾਕੀ ਉਹਦਾ ਫੋਲੋ ਕਰਾਮ ਤਿਆਰ ਹੋ ਜੂਗਾ ਫਾਈਨਲ ਡੱਬਿੰਗ ਵੈਰਾ ਹੋ ਚੁੱਕੀ ਸਾਰਿਆਂ ਦੀ ਬਿਲਕੁਲ ਬਿਲਕੁਲ ਬਾਕੀ ਛੋਟੇ ਮੁੰਡਿਆਂ ਦਾ ਕੰਮ ਕਰਦੇ ਨੇ ਜੇ ਟੀਮ ਸਾਡੀ ਤੇ ਦੇ ਸਾਹਮਣੇ ਮਤਲਬ ਹੁਣ 1 ਕਰੋੜ ਤੋਂ ਦੋ ਐਲਬਮਾਂ ਉਸੇ ਦਿਨ ਰਿਲੀਜ਼ ਹੋਈਆਂ ਸੀ ਤੁਹਾਡੇ ਸਾਹਮਣੇ ਤੇ ਪਰੰਤੂ ਅਲਫਾ ਹੰਦਮਾਰ ਤੁਸੀਂ ਦੇਖੋ ਸੋਸ਼ਲ ਮੀਡੀਆ ਦੇ ਸਰਚ ਮਾਰ ਕੇ ਵੀ ਗਾਣਾ ਕਿੱਥੇ ਹੈ ਤੇ ਬਾਕੀ ਉਹਦੇ ਕੰਪੀਟੀਟਰ ਕਿੱਥੇ ਦੂਮੋਸੇ ਵਾਲੇ ਜਿਹਦੇ ਪਿਤਾ ਬਲਕੌਰ ਸਿੰਘ ਜੀ ਸਾਡੇ ਵਿਚਕਾਰ ਪਹੁੰਚੇ ਸਨ ਪੂਰੀ ਬਾਰ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਤੇ ਜਦੋਂ ਉਹਨਾਂ ਨੇ ਆਪਣੇ ਨਾਲ ਸਾਡੇ ਨਾਲ ਆਪਣੇ ਦੁੱਖ ਸਾਂਝੇ ਕੀਤੇ ਤੇ ਭਾਵੁਕ ਵੀ ਹੋਏ ਪੂਰੀ ਬਾਰ ਨੇ ਉਹਨਾਂ ਨੂੰ ਯਕੀਨ ਦਿਵਾਇਆ ਕਿ ਉਹਨਾਂ ਦੇ ਕੇਸ ਦੀ ਪੈਰਵਾਈ ਤੇ ਮਾਨਯੋਗ ਅਦਾਲਤ ਨੇ ਵੀ ਉਹਨਾਂ ਨੂੰ ਯਕੀਨ ਦਿਵਾਇਆ ਕਿ ਉਹਨਾਂ ਦੀ ਜਿਹੜੀ ਕੇਸ ਦੀ ਪੈਰਵਾਈ ਹੈ ਸੁਚੇਜੇ ਢੰਗ ਨਾਲ ਕੀਤੀ ਜਾਵੇ